ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਰਜੇਸ਼ ਮੈਨਨ। ਸੋ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਹੋਲੀ ਦੇ ਤਿਉਹਾਰ ਦੀਆਂ ਸ਼ੁਭ ਕਾਮਨਾਵਾਂ, ਸਾਰੇ ਵੀਰਾਂ ਨੂੰ, ਭੈਣਾਂ ਨੂੰ। ਸੋ ਹੋਲੀ ਦਾ ਇਹ ਤਿਉਹਾਰ ਹੈ, ਸਭ ਲਈ ਖੁਸ਼ੀਆਂ ਲੈ ਕੇ ਆਵੇ। ਤੇ ਅੱਜ ਆਪਾਂ ਡਿਸਕਸ ਕਰਾਂਗੇ ਕਿ ਪਸ਼ੂਆਂ ਦੀ ਇੱਕ ਬਿਮਾਰੀ ਹੈ ਜਿਹਨੂੰ ਆਪਾਂ ਕਹਿੰਦੇ ਆ ਬੰਨ ਪੈਣਾ ਜਾਂ ਕਬਜ਼ ਜਾਂ Rumimal Impaction. ਜ਼ਿਆਦਾਤਰ ਆਪਾਂ ਕਹਿੰਦੇ ਹਾਂ ਵੀ ਬੰਨ ਪੈ ਗਿਆ ਹਨਾ ਪਸ਼ੂ ਦੇ। ਸੋ ਉਹਦੇ ਬਾਰੇ ਡਿਸਕਸ ਕਰਾਂਗੇ। ਇਹੋ ਜਿਹਾ ਕੋਈ ਵੀ ਡੇਅਰੀ ਫਾਰਮਰ ਨਹੀਂ ਹੋਊਗਾ ਜਿਹਨੂੰ ਇਹ ਸਮੱਸਿਆ ਨਹੀਂ ਆਈ ਹੋਊਗੀ, ਕਿਉਂਕਿ ਬਿਮਾਰੀ ਸ਼ੁਰੂ ਸ਼ੁਰੂ 'ਚ ਤਾਂ ਕੋਈ ਬਾਹਲੇ ਲੱਛਣ ਨਹੀਂ ਦਿਖਾਉਂਦੀ ਜਾਂ ਆਪਾਂ ਨੂੰ ਖਤਰਨਾਕ ਨਹੀਂ ਲੱਗਦੀ, ਲੇਕਿਨ ਜਿਉਂ-ਜਿਉਂ ਦਿਨ ਬੀਤੀ ਜਾਂਦੇ ਨੇ, ਤਿੰਨ ਚਾਰ ਪੰਜ ਦਿਨ ਲੰਘ ਗਏ ਜਦੋਂ, ਤੇ ਕਈ ਵਾਰ ਹਨਾ ਪਸ਼ੂ ਦੀ ਡੈਥ ਵੀ ਇਹਦੇ ਨਾਲ ਹੋ ਜਾਂਦੀ ਹੈ। ਸੋ ਇਹਦਾ ਸ਼ੁਰੂ 'ਚ ਹੀ ਬਹੁਤ ਜ਼ਿਆਦਾ ਧਿਆਨ ਰੱਖਣਾ ਸਾਰਿਆਂ ਨੇ, ਤੇ ਜਦੋਂ ਵੀ ਥੋੜ੍ਹੇ ਜਿਹੇ ਲੱਛਣ ਦਿਸਣ ਕਬਜ਼ ਦੇ ਤਾਂ ਜਦੇ ਸਤਰਕ ਹੋ ਜਾਣਾ। ਸੋ ਇਹਦੇ ਵਿੱਚ ਕੀ ਹੈ, ਇਹਦੇ ਲੱਛਣ ਕੀ ਨੇ ਕਿ ਸ਼ੁਰੂ ਸ਼ੁਰੂ 'ਚ ਪਸ਼ੂ ਗੋਹਾ ਜਿਹੜਾ ਉਹ ਕੈੜਾ ਕਰਨ ਲੱਗ ਜਾਂਦਾ ਹੈ ਨਾ, ਗੰਢਾਂ ਜਿਹੀਆਂ ਆਉਣ ਲੱਗ ਗਈਆਂ, ਗੋਹਾ ਘੱਟ ਜਾਂਦਾ ਜਿੰਨਾ ਆਮ ਗੋਹਾ ਕਰਦਾ ਉਹਦੇ ਨਾਲੋਂ ਘੱਟ ਜਾਂਦਾ। ਅੱਛਾ, ਜ਼ੋਰ ਲਾ ਕੇ ਕਰਦਾ ਗੋਹਾ ਹੈ ਨਾ, ਝੁੱਕ ਕੇ ਬੜਾ ਜ਼ੋਰ ਲਾ ਕੇ ਕਰਦਾ, ਇਹ ਹੋ ਜਾਂਦਾ। ਉਹ ਤੋਂ ਬਾਅਦ ਹੋਰ ਦੋ ਚਾਰ ਦਿਨ ਲੰਘ ਗਏ ਤੇ ਇਹਦਾ ਜਿਹੜਾ ਜ਼ਹਿਰਵਾ ਸਰੀਰ 'ਚ ਫੈਲਣ ਦਾ ਖਤਰਾ ਵੱਧ ਜਾਂਦਾ, ਉਹਦੇ ਨਾਲ ਪਸ਼ੂ ਨੂੰ ਕਈ ਵਾਰ ਬੁਖਾਰ ਵੀ ਚੜ੍ਹ ਜਾਂਦਾ। ਉਹ ਤੋਂ ਬਾਅਦ ਪਸ਼ੂ ਜਿਹੜਾ ਖਾਣਾ ਪੀਣਾ ਛੱਡ ਦਿੰਦਾ, ਕਮਜ਼ੋਰੀ ਆ ਜਾਂਦੀ ਹੈ, ਪਸ਼ੂ ਬਹਿ ਜਾਂਦਾ, ਅਫਾਰਾ ਹੋ ਜਾਂਦਾ ਹੈ ਨਾ। ਸੋ ਇਹ ਚੀਜ਼ਾਂ ਜਿਹੜੀਆਂ ਅਫਾਰਾ ਹੋ ਗਿਆ, ਪਸ਼ੂ ਪੈ ਗਿਆ, ਜਿਹੜਾ ਸਾਹ ਹੈ ਮੂੰਹ ਅੱਡ ਕੇ ਲੈਣ ਲੱਗ ਗਿਆ, ਸੋ ਇਹ ਖਤਰਨਾਕ ਕੰਡੀਸ਼ਨ ਬਣ ਜਾਂਦੀ ਹੈ। ਸੋ ਇੱਥੋਂ ਤੱਕ ਨੌਬਤ ਨਾ ਆਵੇ ਤੋਂ ਪਹਿਲਾਂ ਹੀ ਜਦੋਂ ਗੋਹਾ ਕੈੜਾ ਕਰੇ ਤੇ ਸਤਰਕ ਹੋ ਜਾਓ ਵੀ ਨਹੀਂ, ਇਹਨੂੰ ਕੁਛ ਨਾ ਕੁਛ ਮੈਨੂੰ ਕਰਨਾ ਪੈਣਾ। ਸੋ ਇਹਦੇ ਬਾਰੇ ਆਪਾਂ ਅੱਜ ਡਿਸਕਸ ਕਰਦੇ ਹਾਂ ਵਿਸਤਾਰ ਨਾਲ। ਸੋ ਸਭ ਤੋਂ ਪਹਿਲਾਂ ਤਾਂ ਇਹਦੇ ਕਾਰਨ ਕੀ ਨੇ? ਦੇਖੋ, ਕਾਰਨ ਹੈ ਸਿੰਪਲ ਕਿ ਖਾਸ ਕਰ ਸਰਦੀਆਂ 'ਚ ਕਿ ਆਪਾਂ ਨਾ ਪਾਣੀ ਪਸ਼ੂ ਨੂੰ ਦੋ ਵਾਰੀ ਕਰ ਦਿੰਦੇ ਹਾਂ। ਪਸ਼ੂ ਨੂੰ ਜਿਹੜਾ ਪਾਣੀ ਹੈ ਉਹ ਘੱਟੋ ਘੱਟ ਕੁਆਂਟਲ ਤੋਂ ਡੇਢ ਕੁਆਂਟਲ ਵੱਡੇ ਪਸ਼ੂ ਨੂੰ ਉਹ ਰੋਜ਼ ਦਾ ਚਾਹੀਦਾ। ਹੁਣ ਇੱਕ ਵਾਰ 'ਚ ਪਸ਼ੂ ਨੇ ਪਾਣੀ ਪੀਤਾ ਪੱਚੀ ਕਿਲੋ, ਆਪਾਂ ਦੋ ਵਾਰੀ ਕਰਤਾ ਸਰਦੀਆਂ 'ਚ, ਪੰਜਾਹ ਕਿਲੋ ਪੀ ਗਿਆ ਪਸ਼ੂ ਵੱਧ ਤੋਂ ਵੱਧ, ਚਾਹੀਦਾ ਕਿੰਨਾ? ਕੁਆਂਟਲ, ਸਵਾ ਕੁਆਂਟਲ, ਤੇ ਉਹਦੇ ਨਾਲ ਪਾਣੀ ਦੀ ਕਮੀ ਹੋ ਜਾਂਦੀ ਹੈ। ਦੂਜਾ ਕਾਰਨ ਕੀ ਹੈ ਕਿ ਕਈ ਵਾਰ ਆਪਾਂ ਜਿਹੜੇ ਆਪਣਾ ਪੱਠੇ ਨੇ ਉਹ ਸਖਤ ਪੱਠੇ ਪਾ ਦਿੰਦੇ ਆ, ਜਿਹਨੂੰ ਕਿ ਪੱਕੇ ਹੋਏ ਪੱਠੇ ਉਹ ਪਾਤੇ, ਜਿਹੜੇ ਕਿ ਹਜਮ ਨਹੀਂ ਹੁੰਦੇ, ਅੰਦਰ ਜਾ ਕੇ ਉਹਨਾਂ ਨੇ ਸਮਝ ਲਓ ਫਸ ਗਏ।
ਉਹ ਤੋਂ ਬਾਅਦ ਕਈ ਵਾਰੀ ਜਦੋਂ ਹਰਾ ਪੱਠਾ ਨਹੀਂ ਹੁੰਦਾ, ਆਪਾਂ ਹੈ ਨਾ ਤੂੜੀ ਪਾਤੀ ਅਤੇ ਨਾਲ ਵੰਡ ਪਾਤੀ ਜਾਂ ਦਾਣਾ ਇਹ ਪਾਤਾ, ਹੈ ਨਾ, ਹਰਾ ਪੱਠਾ ਹੈ ਨਹੀਂ ਗਾ, ਉਹਦੇ ਨਾਲ ਇਹਦੇ ਚਾਂਸ ਵੱਧ ਜਾਂਦੇ ਨੇ। ਉਹ ਤੋਂ ਬਾਅਦ ਮਲੱਪ ਹੁੰਦੇ ਨੇ ਕਈ ਵਾਰੀ, ਮਲੱਪ ਵੀ ਬੜਾ ਵੱਡਾ ਕਾਰਨ ਇਹਦੇ। ਜਾਂ ਬੇਹਾ ਪੱਠਾ ਪਾਤਾ, ਕੱਲ੍ਹ ਵੱਢ ਲਿਆਂਦਾ ਅਤੇ ਉਹ ਪਿਆ ਪੱਠਾ, ਚੱਲ ਘੌਲ ਹੋ ਗਈ ਅਤੇ ਉਹ ਪੱਠਾ ਪਾਤਾ। ਜਾਂ ਉੱਲੀ ਵਾਲੀ ਕੋਈ ਚੀਜ਼ ਪਈ ਆ ਆਪਣੇ ਕੋਲ, ਕੋਈ ਹੈ ਨਾ ਘਰੇ ਫੰਕਸ਼ਨ ਆ, ਕੋਈ ਚੀਜ਼ ਬਚੀ ਹੈ, ਆਪਾਂ ਚੱਕ ਕੇ ਪਸ਼ੂ ਨੂੰ ਪਾਤੀ, ਉਹ ਜਾਂ ਮੋਕ ਲੱਗ ਜੂਗੀ ਜਾਂ ਫਿਰ ਬੰਨ ਪੈ ਜੂਗਾ। ਸੋ ਇਹ ਕੁਛ ਜਿਹੜੇ, ਜਾਂ ਆਪਾਂ ਇੱਕਦਮ ਫੀਡ ਬਦਲ ਦਿੰਦੇ ਹਾਂ, ਹੈ ਨਾ, ਫੀਡ ਪਹਿਲਾਂ ਹੋਰ ਕੋਈ ਚੱਲਦੀ ਹੈ, ਅੱਜ ਖਤਮ ਹੋਈ, ਕੱਲ੍ਹ ਨੂੰ ਹੋਰ ਕੰਪਨੀ ਦੀ ਫੀਡ ਲਿਆਂਦੀ, ਉਹ ਪਾਤੀ। ਉਹ ਫੀਡਾਂ ਦੇ ਵਿੱਚ ਵੀ ਅਲੱਗ-ਅਲੱਗ ਕੰਪੋਜੀਸ਼ਨ ਆ, ਕਿਸੇ ਨੇ ਕੁਛ ਪਾਇਆ ਵਿੱਚ, ਕਿਸੇ ਨੇ ਕੁਛ ਪਾਇਆ ਵਿੱਚ, ਹੈ ਨਾ, ਉਹ ਹਜ਼ਮ ਨਹੀਂ ਹੁੰਦੀ ਅਤੇ ਉੱਥੇ ਬੰਨ ਪੈ ਜਾਂਦਾ। ਸੋ ਹੈ ਨਾ ਇਹਦਾ ਖਿਆਲ ਰੱਖਣਾ। ਉਹ ਤੋਂ ਬਾਅਦ ਕਈ ਵਾਰੀ ਮਿੱਟੀ ਵਾਲੀ ਚੀਜ਼, ਜਿਵੇਂ ਤੂੜੀ ਹੈ, ਆਪਾਂ ਉਹਨੂੰ ਛਾਣਿਆ ਨਾ, ਮਿੱਟੀ ਵਾਲੀ ਜਾਂ ਫੀਡ ਹੈ ਜਾਂ ਖੁਰਲੀ 'ਚ ਕੋਈ ਮਿੱਟੀ ਪਈ ਹੈ, ਹੈ ਨਾ, ਜਾਂ ਹਨੇਰੀ ਆ ਗਈ, ਮਿੱਟੀ ਵਾਲੀ ਚੀਜ਼ ਪਸ਼ੂ ਖਾ ਗਿਆ, ਉਦੋਂ ਇਹ ਜਿਹੜੇ ਬੰਨ ਹੋਣ ਦੇ ਜਾਂ ਕਬਜ਼ ਹੋਣ ਦੇ ਚਾਂਸ ਇਹ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਸੋ ਹੁੰਦਾ ਕੀ ਹੈ ਕਿ ਜਾਂ ਇਹ ਵੀ ਹੋ ਜਾਂਦਾ ਖੁਰਾਕ ਤੋਂ ਬਿਨਾਂ ਵੀ, ਜਦੋਂ ਪਸ਼ੂ ਗੱਭਣ ਹੈ, ਹੈ ਨਾ, ਤਾਂ ਉਹਦੀ ਬੱਚਾਦਾਨੀ 'ਚ ਬੱਚਾ ਹੈਗਾ, ਉਹਦਾ ਜਿਹੜਾ ਪ੍ਰੈਸ਼ਰ ਪੈਂਦਾ, ਜਿਹੜਾ ਪ੍ਰੈਸ਼ਰ ਪੈਂਦਾ ਉਹ ਢਿੱਡ 'ਤੇ ਪੈਂਦਾ, ਰਿਊਮਨ 'ਤੇ ਪੈਂਦਾ ਜਾਂ ਐਬੋਮੇਜ਼ਮ 'ਤੇ ਪੈਂਦਾ, ਸਾਰੇ ਅੰਗਾਂ 'ਤੇ ਪੈਂਦਾ। ਸੋ ਉਹਦੇ ਵਿੱਚ ਜਿਵੇਂ ਚਾਰ ਢਿੱਡ ਮੈਂ ਪਹਿਲਾਂ ਦੱਸਿਆ ਵੀਡੀਓ ਦੇ ਵਿੱਚ ਪਸ਼ੂ ਦੇ ਹੁੰਦੇ ਨੇ, rumen rumen, reticulum, omasum, abomasum. So pressure ਨਾ ਐਬੋਮੇਜ਼ਮ 'ਤੇ ਪੈਂਦਾ, ਐਬੋਮੇਜ਼ਮ ਹੈ ਇੱਕ ਪਾਸੇ ਖਿਸਕ ਜਾਂਦਾ, ਉਹਦੀ ਹਜ਼ਮ ਕਰਨ ਦੀ ਸ਼ਕਤੀ ਉਹ ਘੱਟ ਜਾਂਦੀ ਹੈ। ਸੋ ਉਹਦੇ ਨਾਲ ਵੀ ਜਿਹੜਾ ਇਹ ਬੰਨ, ਖਾਸ ਕਰ ਜਿਹੜੇ ਲਾਸਟ ਤਿਮਾਹੀ ਹੁੰਦੀ ਹੈ ਪਸ਼ੂ ਦੀ ਨਾ ਗੱਭਣ ਦੀ, ਉਦੋਂ ਇਹ ਬੰਨ ਜਿਹੜਾ ਪੈ ਜਾਂਦਾ, ਠੀਕ ਹੈ। ਹੁਣ ਹੁੰਦਾ ਕੀ ਹੈ, ਜਦੋਂ ਇੰਪੈਕਸ਼ਨ ਹੋ ਗਈ ਅੰਦਰ ਜਿਹੜੀ ਰਿਊਮਨ ਦੇ ਵਿੱਚ ਕੁਛ ਆਪਾਂ ਇਹੋ ਜਿਹੇ ਖੁਰਾਕੀ ਤੱਤ ਦੇ ਤੇ ਉੱਥੇ ਹਜ਼ਮ ਨਹੀਂ ਹੋਏ, ਅਤੇ ਹੌਲੀ ਹੌਲੀ ਜਦੋਂ ਜਿਹੜੇ ਅੰਦਰ ਤੁਹਾਨੂੰ ਪਤਾ ਹੋਣਾ ਕਿ ਰਿਊਮਨ ਦੇ ਅੰਦਰ ਨਾ ਮਾਈਕਰੋਫਲੋਰਾ, ਕੁਛ ਇਹੋ ਜਿਹੇ ਜੀਵ ਹੁੰਦੇ ਨੇ ਜੋ ਪਸ਼ੂ ਦੇ ਅੰਦਰ ਹਾਜ਼ਮਾ ਕਰਦੇ ਨੇ।
ਉਹ ਜਦੋਂ ਇੱਕਦਮ ਆਪਾਂ ਫੀਡ ਬਦਲਦੇ ਹਾਂ ਜਾਂ ਕੁਛ ਮਿੱਟੀ ਵਾਲੀ ਚੀਜ਼ ਪਾਤੀ, ਤੇ ਉਹ ਹੌਲੀ ਹੌਲੀ ਮਰਨੇ ਸ਼ੁਰੂ ਹੋ ਜਾਂਦੇ ਨੇ ਔਰ ਤਿੰਨ ਚਾਰ ਦਿਨਾਂ ਵਿੱਚ ਉਹ ਸਾਰੇ ਡੈੱਡ ਹੋ ਗਏ। ਔਰ ਉਹਨਾਂ ਨੇ ਜਦੋਂ ਚੀਜ਼ ਪਈ ਹੈ, ਅੱਗੇ ਤਾਂ ਵਧੂਗੀ ਨਾ ਜੇਕਰ ਉਹ ਹਜਮ ਹੋਊਗੀ। ਉਹ ਚੀਜ਼ ਅੰਦਰ ਪਈ ਰੂਮ 'ਚ ਹਜਮ ਹੋਈ ਨਹੀਂ, ਕਿਉਂਕਿ ਜਰਾਸੀਮ ਮਰ ਗਏ, ਉਹ ਉੱਥੇ ਹੀ ਪਈ ਰਹਿੰਦੀ ਹੈ। ਉੱਥੇ ਪਈ ਰਹਿਣ ਨਾਲ ਜਿਹੜੇ ਅੰਦਰ ਅੰਤੜੀਆਂ ਨੂੰ ਪਸ਼ੂ ਦੇ ਪਾਣੀ ਜਾਣਾ ਸੀ, ਉਹ ਪਾਣੀ ਗਿਆ ਨਹੀਂ। ਜਿਹੜਾ ਪਾਣੀ ਅੰਤੜੀਆਂ 'ਚ ਪਿਆ ਸੀ ਹੋਰ ਖੁਰਾਕੀ ਤੱਤਾਂ ਨਾਲ ਪਹਿਲਾਂ ਹੀ, ਉਹ ਉੱਥੇ ਖੂਨ 'ਚ ਚੂਸਿਆ ਗਿਆ। ਸੋ ਉੱਥੇ ਅੰਤੜੀਆਂ 'ਚ ਗੋਹਾ ਜਿਹੜਾ ਉਹ ਸਮਝ ਲਓ ਸੁੱਕ ਗਿਆ। ਉੱਥੇ ਜਿਵੇਂ ਆਪਾਂ ਪਾਈਪ ਦੇ ਵਿੱਚ ਕੋਈ ਚੀਜ਼ ਪਈ ਹੈ, ਹਨਾ, ਉਹ ਸੁੱਕ ਗਈ, ਪਾਣੀ ਪਿੱਛੋਂ ਜਿੰਨਾ ਮਰਜ਼ੀ ਪ੍ਰੈਸ਼ਰ ਮਾਰੀ ਜਾਈਏ ਉੱਥੇ ਫਸ ਗਈ ਉਹ ਚੀਜ਼, ਜਿਵੇਂ ਆਪਾਂ ਨਾਲੀਆਂ 'ਚ ਹੋ ਜਾਂਦਾ ਕਈ ਵਾਰੀ। ਸੋ ਇੱਦਾਂ ਹੀ ਉਹ ਚੀਜ਼ ਗੋਹਾ ਉੱਥੇ ਫਸ ਗਿਆ, ਉਹ ਅੱਗੇ ਨਹੀਂ ਵੱਧਦਾ। ਇਸ ਕਰਕੇ ਉੱਥੇ ਬੰਨ ਪੈ ਜਾਂਦਾ, ਜੋ ਪਿੱਛੋਂ ਖਾਣਾ ਪੀਣਾ ਉਹ ਅੱਗੇ ਵੱਧਦਾ ਹੀ ਨਹੀਂ ਹੈਗਾ। ਸੋ ਇਹ ਮੁੱਖ ਕਾਰਨ ਹੈ। ਸੋ ਹੁਣ ਇਹਦਾ ਆਪਾਂ ਬਚਾਅ ਕਿਵੇਂ ਕਰਨਾ, ਉਦੋਂ ਬਾਅਦ ਮੈਂ ਤੁਹਾਨੂੰ ਦੱਸਦਾ ਟਰੀਟਮੈਂਟ ਕਿਵੇਂ ਕਰਨਾ। ਹੁਣ ਬਚਾਅ ਕੀ ਹੈ, ਤਾਂ ਸਿੰਪਲ ਕਿ ਪਸ਼ੂ ਨੂੰ ਪਾਣੀ ਦੀ ਕਮੀ ਨਹੀਂ ਹੋਣ ਦੇਣੀ। ਕੋਸ਼ਿਸ਼ ਕਰੋ ਕਿ ਪਾਣੀ ਚੌਵੀ ਘੰਟੇ ਉਹਦੇ ਕੋਲ ਪਿਆ ਰਹੇ, ਜਦੋਂ ਜੀਅ ਕਰੇ ਉਹ ਪੀ ਲਵੇ। ਜੇ ਮੈਂ ਕਹਾਂ ਕਿ ਤੁਸੀਂ ਪੰਜ ਵਾਰੀ ਛੇ ਵਾਰੀ ਪਾਣੀ ਪਿਆਉਣਾ ਹੈ ਨਾ ਇੱਕ ਪਸ਼ੂ ਨੂੰ, ਤੇ ਉਹ ਤੁਹਾਨੂੰ ਔਖਾ ਲੱਗਣਾ। ਇੱਕ ਪਸ਼ੂ ਨੂੰ ਪੰਜ ਵਾਰੀ ਪਾਣੀ ਪਿਆ, ਤੁਸੀਂ ਪੰਜ ਪਸ਼ੂ ਰੱਖੀ ਤਾਂ ਪੱਚੀ ਵਾਰੀ ਪਾਣੀ ਪਿਆਉਣ 'ਤੇ ਲੱਗੇ ਰਹੇ, ਸੋ ਇਹ ਔਖਾ। ਦੋ ਵਾਰੀ ਪਾਣੀ ਪਿਆਵਾਂਗੇ, ਤਿੰਨ ਵਾਰੀ ਪਾਣੀ ਪਿਆਵਾਂਗੇ, ਪਸ਼ੂ ਦੀ ਲੋੜ ਪੂਰੀ ਨਹੀਂ ਹੁੰਦੀ। ਪੰਜ ਵਾਰੀ ਛੇ ਵਾਰੀ ਪਿਆਉਣਾ ਆਪਣੇ ਲਈ ਔਖਾ। ਸੋ ਇਸ ਕਰਕੇ ਜਿਹੜਾ ਪਾਣੀ ਆ ਉਹਦੇ ਕੋਲ ਪਿਆ ਰਹੇ ਤਾਜ਼ਾ, ਇਹ ਸਭ ਤੋਂ ਜ਼ਰੂਰੀ ਚੀਜ਼ ਹੈ। ਉਹ ਤੋਂ ਬਾਅਦ ਕੈਲਸ਼ੀਅਮ, ਕਈ ਵਾਰ ਕੈਲਸ਼ੀਅਮ ਦੀ ਕਮੀ ਨਾਲ ਜਿਹੜੇ ਪਸ਼ੂ ਦੀ ਇੱਕ ਟੋਨ ਹੁੰਦੀ ਹੈ ਰਿਊਮਨ ਦੀ, ਤੁਸੀਂ ਨਾ ਖੱਬੇ ਹੱਥ ਖੜ੍ਹ ਕੇ ਦੇਖੋ ਪਸ਼ੂ ਦੇ, ਜਿਹੜਾ ਢਿੱਡ ਹੈ ਹੈ ਨਾ, ਜਿਹੜੀ ਕੁੱਖ ਹੈ ਉਹ ਉੱਪਰ ਨੂੰ ਜਾਂਦੀ ਹੈ, ਫਿਰ ਥੱਲੇ ਨੂੰ ਹੁੰਦੀ ਹੈ। ਇੱਕ ਮਿੰਟ ਦੇ ਵਿੱਚ ਤਿੰਨ ਚਾਰ ਵਾਰੀ ਇੱਦਾਂ ਹੁੰਦਾ। ਸੋ ਜੇ ਕੈਲਸ਼ੀਅਮ ਦੀ ਕਮੀ ਹੋਵੇ, ਉਹ ਜਿਹੜਾ ਰਿਊਮਨ ਦਾ ਫੈਲਣਾ ਸੁੰਗੜਨਾ ਉਹ ਬੰਦ ਹੋ ਜਾਂਦਾ। ਸੋ ਜਿਹੜੀ ਕੈਲਸ਼ੀਅਮ ਹੈ ਉਹ ਉਹਨੂੰ ਦਿੰਦੇ ਰਹਿਣਾ। ਤੀਜੀ ਚੀਜ਼ ਹੈ ਮਲੱਪਾਂ ਦੀ ਗੋਲੀ। ਜਿਹੜੀ ਮਲੱਪਾਂ ਦੀ ਗੋਲੀ ਹੈ ਉਹ ਤੁਸੀਂ ਵੱਡੇ ਨੂੰ ਵੀ ਛੋਟੇ ਨੂੰ ਵੀ ਦੇਈ ਜਾਣੀ ਹੈ। ਜਿਵੇਂ ਆਪਾਂ ਤਿੰਨ ਮਹੀਨੇ ਬਾਅਦ ਦਿੰਦੇ ਹਾਂ ਗੋਲੀ, ਤਾਂ ਮੇਰਾ ਹਿਸਾਬ ਹੈ ਵੀ ਅੱਜ ਦੇਤੀ, ਪੰਦਰਾਂ ਦਿਨਾਂ ਬਾਅਦ ਫੇਰ ਦੇਣੀ ਹੈ। ਮੈਂ ਹਰ ਇੱਕ ਵੀਡੀਓ 'ਚ ਕਹਿਣਾ, ਉਹਦਾ ਇਹ ਕਾਰਨ ਹੈ ਕਿ ਅੱਜ ਗੋਲੀ ਦਿੱਤੀ, ਮਲੱਪ ਮਰ ਗਏ, ਲੇਕਿਨ ਉਹਨਾਂ ਦੇ ਆਂਡੇ ਨਹੀਂ ਮਰੇ, ਉਹਨਾਂ ਦੇ ਆਂਡੇ ਪੰਦਰਾਂ ਦਿਨਾਂ ਬਾਅਦ ਫਿਰ ਫੇਰ ਮਲੱਪ ਬਣ ਗਏ, ਆਪਾਂ ਫੇਰ ਗੋਲੀ ਦਿੱਤੀ। ਸੋ ਸਹੀ ਤਰੀਕਾ ਇਹ ਹੈ ਗੋਲੀ ਦੇਣ ਦਾ।
ਉਦੋਂ ਬਾਅਦ ਜਿਹੜੀ ਫੀਡ ਹੈ ਉਹ ਇੱਕਦਮ ਨਹੀਂ ਬਦਲਣੀ। ਤੁਹਾਨੂੰ ਪਤਾ ਫੀਡ ਮੁੱਕਣੇ ਵਾਲੀ ਹੈ ਮੇਰੀ, ਚਾਹੇ ਤੁਸੀਂ ਇੱਕੋ ਕੰਪਨੀ ਦੀ ਲਿਆਉਂਦੇ ਹੋ ਤਾਂ ਤੁਸੀਂ ਹਫ਼ਤਾ ਪਹਿਲਾਂ ਲਿਆ ਕੇ ਰੱਖੋ ਫੀਡ, ਤੇ ਪੁਰਾਣੀ ਫੀਡ ਹੈ ਉਹ ਥੋੜ੍ਹੀ ਥੋੜ੍ਹੀ ਘਟਾਉਂਦੇ ਜਾਓ, ਨਵੀਂ ਫੀਡ ਉਹ ਵਧਾਉਂਦੇ ਜਾਓ। ਤਾਂ ਜਿਹੜੀ ਫੀਡ ਬਦਲਣੀ ਹੈ ਉਹ ਤੁਸੀਂ ਪੰਜ ਸੱਤ ਦਿਨ ਦੇ ਵਿੱਚ ਬਦਲਣੀ ਹੈ। ਔਰ ਜੇ ਕੋਈ ਚੀਜ਼ ਬਚ ਗਈ ਘਰੇ, ਕੋਈ ਉੱਲੀ ਲੱਗ ਗਈ, ਉਹ ਕਿਰਪਾ ਕਰਕੇ ਪਸ਼ੂ ਨੂੰ ਨਹੀਂ ਪਾਉਣੀ। ਜਾਂ ਕੋਈ ਫੰਕਸ਼ਨ ਹੋਇਆ ਹੈ ਨਾ, ਕੋਈ ਵਿਆਹ ਸ਼ਾਦੀ ਹੋਈ ਆ, ਕੋਈ ਭੋਗ ਹੈ ਉਹ ਹੋ ਕੇ ਹਟਿਆ, ਕੋਈ ਚੀਜ਼ਾਂ ਜਿਹੜੀਆਂ ਵੀ ਬਚੀਆਂ, ਸਬਜ਼ੀਆਂ ਦੇ ਛਿਲਕੇ ਆਹ ਬਚ ਕੇ ਸਾਰਾ ਕੁਝ, ਉਹ ਐ ਨਹੀਂ ਵੀ ਇੱਕੋ ਦਮ ਚੱਕ ਕੇ ਉਹਨੂੰ ਪਾ ਦੇਣਾ। ਕੋਈ ਮਠਿਆਈ ਬਚੀ ਆਹ ਪਿਆ ਹੈ ਨਾ, ਤਾਂ ਉਹੋ ਜਿਹੀ ਚੀਜ਼ਾਂ ਪਸ਼ੂ ਨੂੰ ਨਹੀਂ ਪਾਉਣੀਆਂ, ਕਿਉਂਕਿ ਉਹਦਾ ਸਾਰੀਆਂ ਚੀਜ਼ਾਂ ਨਾਲ ਇੱਕਦਮ ਉਹਦੇ ਅੰਦਰ ਇਨਵਾਇਰਨਮੈਂਟ ਉਹਦਾ ਢਿੱਡ ਦਾ ਬਦਲ ਜਾਂਦਾ ਅਤੇ ਜਿਹਦੇ ਨਾਲ ਉਹ ਸਾਰਾ ਹਾਜ਼ਮਾ ਹੀ ਉਹਦਾ ਜ਼ੀਰੋ ਹੋ ਜਾਂਦਾ। ਸੋ ਇਹ ਜਿਹੀ ਗਲਤੀ ਨਹੀਂ ਕਰਨੀ। ਹੁਣ ਆਪਾਂ ਆਉਂਦੇ ਹਾਂ ਟਰੀਟਮੈਂਟ 'ਤੇ। ਜੇਕਰ ਪਸ਼ੂ ਨੂੰ ਹੋ ਗਿਆ ਹੈ ਨਾ, ਤਾਂ ਸਭ ਤੋਂ ਪਹਿਲਾਂ ਆਪਾਂ ਉਹਦੇ ਪਾਣੀ ਦੀ ਕਮੀ ਪੂਰੀ ਕਰਨੀ ਹੈ। ਸੋ ਪਾਣੀ ਦੀ ਕਿਵੇਂ ਹੈ ਕਿ ਆਪਣੇ ਡਾਕਟਰ ਸਾਹਿਬ ਨੂੰ ਕੰਟੈਕਟ ਕਰੋ, ਬੁਲਾਓ, ਅਤੇ ਇੱਕ ਤਾਂ ਇਹਦੇ ਗਲੂਕੋਜ਼ ਲੱਗੂਗਾ, ਕਿਉਂਕਿ ਜਦੋਂ ਜਾਂ ਰਿੰਜਰ ਜਾਂ ਡੀ ਐਸ ਐਸ ਲਿਖਿਆ ਹੁੰਦਾ ਜਾਂ ਆਰ ਐਲ ਲਿਖਿਆ ਹੁੰਦਾ ਹੈ ਨਾ, ਉਹ ਗਲੂਕੋਜ਼ ਘੱਟੋ ਘੱਟ ਪੰਜ ਛੇ ਲੀਟਰ ਇੱਕ ਦਿਹਾੜੀ ਦਾ ਔਰ ਘੱਟੋ ਘੱਟ ਤਿੰਨ ਦਿਨ ਇਹ ਲਵਾਉਣਾ ਪੈਣਾ, ਕਿਉਂਕਿ ਜਦੋਂ ਖੂਨ ਦੇ ਵਿੱਚ ਪਾਣੀ ਜਾਊਗਾ ਗਲੂਕੋਜ਼ ਰਾਹੀਂ ਤਾਂ ਖੂਨ ਆ ਜਿਹੜਾ ਉਹ ਪਾਣੀ ਜਿਹੜਾ ਵਾਧੂ ਪਾਣੀ ਹੈ ਉਹ ਅੰਤੜੀਆਂ 'ਚ ਛੱਡੂਗਾ ਔਰ ਜਿਹੜਾ ਉੱਥੇ ਗੋਹਾ ਪਿਆ ਉਹ ਪੋਲਾ ਹੋਊਗਾ। ਸੋ ਉਹਦੇ ਨਾਲ ਜਦੋਂ ਪਸ਼ੂ ਜ਼ੋਰ ਮਾਰੂਗਾ ਤੇ ਉਹ ਪੋਲਾ ਹੋਇਆ ਗੋਹਾ ਨਿਕਲ ਜੂਗਾ। ਸੋ ਗਲੂਕੋਜ਼ ਤਾਂ ਜ਼ਰੂਰੀ ਹੈ, ਇਹਤੋਂ ਬਿਨਾਂ ਕੋਈ ਚਾਰਾ ਨਹੀਂ ਵੀ ਇਕੱਲੀਆਂ ਗੋਲੀਆਂ ਦੇ ਕੇ ਕਰ ਲਿਆ ਆਪਾਂ, ਆਹ ਕਰ ਲਿਆ, ਮਾੜਾ ਮੋਟਾ ਬੰਨ ਪਿਆ, ਕਬਜ਼ ਹੋਈ ਆ, ਠੀਕ ਹੋ ਜੂ, ਲੇਕਿਨ ਜੇ ਜ਼ਿਆਦਾ ਹੈਗਾ ਤਾਂ ਗਲੂਕੋਜ਼ ਲਵਾਉਣਾ ਹੀ ਪੈਣਾ, ਨੰਬਰ ਇੱਕ 'ਤੇ। ਨੰਬਰ ਦੋ 'ਤੇ ਜਿਹੜਾ ਆਪਾਂ ਤੇਲ ਦਿੰਦੇ ਹਾਂ ਹੈ ਨਾ, ਮਿੱਠਾ ਤੇਲ ਦਿੰਦੇ ਹਾਂ, ਮਿਨਰਲ ਆਇਲ, ਹੋਰ ਨਹੀਂ ਤਾਂ ਸਰ੍ਹੋਂ ਦਾ ਤੇਲ, ਤਾਂ ਘੱਟੋ ਘੱਟ ਤੁਹਾਨੂੰ ਦੋ ਤਿੰਨ ਕਿੱਲੋ ਘਿਓ ਇਹ ਦੇਣ, ਆਹ ਜਿਹੜਾ ਤੇਲ ਹੈ ਇਹ ਦੇਣਾ ਪੈਣਾ ਔਰ ਤਿੰਨ ਦਿਨ ਫੇਰ ਜਾ ਕੇ ਅੰਦਰ ਉਹਦਾ ਜਿਹੜਾ ਹੈ ਨਾ ਅੰਦਰ ਉਹ ਜਿਹਨੂੰ ਕਹਿੰਦੇ ਆਪਾਂ ਰੈਲਾ, ਉਹ ਹੋਊਗਾ। ਉਦੋਂ ਬਿਨਾਂ ਕੁਛ ਲਿਵਰ ਟੌਨਿਕ ਹੈ ਨਾ, ਚਾਹੇ ਤਾਂ ਆਪਾਂ ਇੰਜੈਕਸ਼ਨ ਦੇ ਦਈਏ ਲਿਵਰ ਦੇ ਅਤੇ ਜਾਂ ਆਪਾਂ ਪੀਣੇ ਵਾਲੀ ਦਵਾਈ ਦੇ ਦਈਏ ਲਿਵਰ ਦੀ, ਉਹ ਦੇਣੀ ਜ਼ਰੂਰੀ ਹੈ। ਉਦੋਂ ਬਿਨਾਂ ਕੈਲਸ਼ੀਅਮ, ਡਾਕਟਰ ਸਾਹਿਬ ਆਉਣਗੇ ਕੈਲਸ਼ੀਅਮ ਦੇ ਟੀਕੇ ਵੀ ਲਾਉਣਗੇ। ਉਦੋਂ ਬਾਅਦ ਜਿਹੜਾ ਗਲੂਕੋਜ਼ ਲਾਇਆ ਉਹਦੇ ਵਿੱਚ ਕਿਉਂਕਿ ਕਈ ਵਿਟਾਮਿਨਾਂ ਦੀ ਕਮੀ ਹੋ ਜਾਂਦੀ ਹੈ ਤਾਂ ਉਹ ਮਲਟੀ ਵਿਟਾਮਿਨ ਇੰਜੈਕਸ਼ਨ ਵੀ ਗਲੂਕੋਜ਼ ਦੇ ਵਿੱਚ ਪਾ ਕੇ ਉਸ ਪਸ਼ੂ ਦੇ ਲੱਗਣਗੇ। ਉਹ ਤੋਂ ਬਾਅਦ ਜਿਹੜੀ ਰਿਊਮਨ ਹੈ ਹੈ ਨਾ, ਜਿਹੜੀ ਆਪਣੀ ਖੱਬੇ ਪਾਸੇ ਕੁੱਖ ਹੈ, ਉਹਦੇ ਵਿੱਚ ਵੀ ਡਾਕਟਰ ਸਾਹਿਬ ਜਿਹੜੇ ਸੂਈ, ਲੰਬੀ ਸੂਈ ਲਾ ਕੇ ਨਾ ਉਹਦੇ ਵਿੱਚ ਲਿਕੁਇਡ ਪੈਰਾਫਿਨ ਹੈ, ਉਹ ਭਰਨੀ ਜ਼ਰੂਰੀ ਹੈ, ਤਾਂ ਕਿ ਇਹਦੇ ਨਾਲ ਅੰਦਰ ਜਿਹੜਾ ਗੋਹੇ ਦੇ ਆਲੇ ਦੁਆਲੇ ਜਿਹੜਾ ਜੰਮਿਆ ਹੋਇਆ ਇੱਕ ਪਰਤ ਬਣ ਜਾਂਦੀ ਹੈ ਤੇ ਜਿਹਦੇ ਨਾਲ ਆਸਾਨੀ ਹੋ ਜਾਂਦੀ ਹੈ ਗੋਹਾ ਬਾਹਰ ਕੱਢਣ ਲਈ। ਅੱਛਾ, ਹੁਣ ਇੱਕ ਚੀਜ਼ ਹੋਰ ਹੈ, ਇਹ ਰਾਮਬਾਣ ਹੈ ਕਿ ਜੇਕਰ ਪਸ਼ੂ ਨੂੰ ਇਹ ਹੋ ਥੋੜ੍ਹੀ ਜਿਹੀ ਮਿਹਨਤ ਵਾਲਾ ਕੰਮ ਹੈ ਤੇ ਜੇ ਕੋਈ ਕਰ ਸਕਦਾ ਤੇ ਜ਼ਰੂਰ ਕਰ ਲਿਓ। ਉਹ ਕੀ ਹੈ ਕਿ ਇਹਦੇ ਵਿੱਚ ਕਿਉਂਕਿ ਅੰਦਰ ਤੁਹਾਨੂੰ ਮੈਂ ਪਹਿਲਾਂ ਦੱਸਿਆ ਜਰਾਸੀਮ ਪਸ਼ੂ ਦੇ ਅੰਦਰ ਰਿਊਮ 'ਚ ਡੈਥ ਹੋ ਜਾਂਦੀ ਹੈ ਉਹਨਾਂ ਦੀ। ਸੋ ਕੀ ਕਰਨਾ ਤੁਸੀਂ, ਇੱਕ ਦਿਨ ਪਹਿਲਾਂ ਜਿੱਥੇ ਹੈ ਨਾ ਬੱਕਰੇ ਵਗੈਰਾ ਵੱਢਦੇ ਨੇ ਉਹਨਾਂ ਨੂੰ ਇੱਕ ਦਿਨ ਪਹਿਲਾਂ, ਕਿਉਂਕਿ ਸਵੇਰੇ ਸਵੇਰੇ ਇਹ ਸਲਾਟਰ ਕਰਦੇ ਨੇ, ਤੇ ਤੁਸੀਂ ਇੱਕ ਦਿਨ ਪਹਿਲਾਂ ਕਹਿ ਦੇਣਾ ਕਿ ਬਾਈ ਜੀ ਮੈਨੂੰ ਜਦੋਂ ਹੈ ਨਾ ਸਵੇਰੇ ਆਊਂਗਾ ਮੈਂ, ਮੈਨੂੰ ਨਾ ਬੱਕਰੇ ਦੀ ਜਿਹੜੀ ਪੇਟੀ ਹੈ ਉਹਦਾ ਪਾਣੀ ਚਾਹੀਦਾ। ਤਾਂ ਤੁਸੀਂ ਕੀ ਕਰਨਾ, ਦੋ ਭਾਂਡੇ ਲਿਜਾਣੇ ਨੇ ਨਾਲ, ਇੱਕ ਦੋ ਕਿਲੋ ਵਾਲਾ ਡੋਲੂ ਲੈ ਜਿਓ ਤੇ ਇੱਕ ਮਲਮਲ ਦਾ ਕੱਪੜਾ, ਇੱਕ ਹੋਰ ਵੱਡਾ ਬਰਤਨ ਬਾਲਟੀ ਜਿਹਦੇ ਵਿੱਚ ਆਲੇ ਦੁਆਲੇ ਬਰਫ਼ ਲੱਗੀ ਹੋਵੇ, ਠੀਕ ਹੈ। ਤੁਸੀਂ ਜਾ ਕੇ ਜਦੋਂ ਉਹਨੇ ਬੱਕਰਾ ਵੱਢਿਆ ਉਹਦੀ ਪੇਟੀ ਦਾ ਪਾਣੀ ਮਲਮਲ ਦੇ ਕੱਪੜੇ 'ਚ ਪਾ ਲੈਣਾ, ਉਹਨੂੰ ਨਿਚੋੜ ਲੈਣਾ, ਸਾਰਾ ਪਾਣੀ ਡੋਲੂ 'ਚ ਕੱਢ ਲੈਣਾ, ਡੇਢ ਦੋ ਲੀਟਰ ਜਿੰਨਾ ਵੀ ਹੋਇਆ ਉਹ ਸਾਰਾ ਪਾਣੀ ਨਿਚੋੜ ਕੇ ਵਿੱਚ ਕੱਢ ਲੈਣਾ ਔਰ ਉਹ ਡੋਲੂ ਨੂੰ ਬੰਦ ਕਰਕੇ ਬਰਫ਼ ਵਾਲੇ ਬਰਤਨ 'ਚ ਰੱਖ ਲੈਣਾ, ਠੀਕ ਹੈ। ਔਰ ਨਾ ਸਮਝ ਲੱਗੀ ਦੁਬਾਰਾ ਦੇਖ ਲਿਓ, ਉਹਨੂੰ ਬਰਫ਼ ਵਾਲੇ, ਕਿਉਂਕਿ ਇਹ ਠੰਡਾ ਲਿਆਉਣਾ ਆਪਣੇ ਘਰੇ ਨਾ, ਠੰਡਾ ਕਰਕੇ ਲਿਆਉਣਾ, ਬਰਫ਼ 'ਚ ਰੱਖ ਕੇ ਲਿਆਉਣਾ। ਉਹ ਤੁਸੀਂ ਘਰੇ ਲਿਆ ਕੇ ਨਾਲ ਦੇ ਨਾਲ ਉਹ ਸਾਰਾ ਜਿਹੜਾ ਪਾਣੀ ਹੈ ਉਹਨੂੰ ਉੱਦਾਂ ਹੀ ਆਉਂਦੀ ਸਾਰੇ ਪਸ਼ੂ ਨੂੰ ਪਿਆ ਦੇਣਾ। ਉਹਦੇ ਵਿੱਚ ਹੁੰਦੇ ਨੇ ਜਰਾਸੀਮ, ਔਰ ਜਰਾਸੀਮਾਂ ਨੇ ਜਦੇ ਹਾਜ਼ਮਾ ਸ਼ੁਰੂ ਕਰ ਦੇਣਾ, ਦੋ ਘੰਟੇ ਦੇ ਅੰਦਰ ਅੰਦਰ ਜਾਂ ਤਿੰਨ ਘੰਟੇ ਦੇ ਅੰਦਰ ਅੰਦਰ ਆ ਜਿਹੜਾ ਉਹ ਪਸ਼ੂ ਨੂੰ ਆਰਾਮ ਆਉਣਾ ਸ਼ੁਰੂ ਹੋ ਜਾਊਗਾ। ਇਹ ਤਜਰਬਾ ਥੋੜ੍ਹਾ ਜਿਹਾ ਔਖਾ, ਪਰ ਇਹ ਰਾਮਬਾਣ ਹੈ, ਇਹ ਸੌ ਪਰਸੈਂਟ ਕਾਮਯਾਬ ਹੈ, ਜਿੱਥੇ ਵੀ ਮੈਂ ਇਹ ਕਿਹਾ ਕੋਈ ਵਰਤ ਸਕਦਾ, ਠੀਕ ਹੈ। ਉਦੋਂ ਬਿਨਾਂ ਕੁਛ ਆਯੁਰਵੈਦਿਕ ਜਿਹੜੇ ਘਰੇਲੂ ਇਲਾਜ, ਉਹਦੇ ਵਿੱਚ ਕੀ ਹੈ, ਤੁਸੀਂ ਪੰਜਾਹ ਗ੍ਰਾਮ ਲੈ ਲਓ ਸੋਡਾ, ਦਸ ਗ੍ਰਾਮ ਹਿੰਗ ਤੇ ਪੰਜਾਹ ਗ੍ਰਾਮ ਕਾਲਾ ਨੂਣ, ਇਹ ਪਾਣੀ 'ਚ ਪਾ ਕੇ ਜੇ ਪਸ਼ੂ ਪੀਂਦਾ ਤਾਂ ਉਹਨੂੰ ਪਿਆ ਦਿਓ, ਨਹੀਂ ਤਾਂ ਨਾਲ ਨਾਲ ਦੇ ਦਿਓ। ਲੇਕਿਨ ਨਾਲ ਦੇਣ ਲੱਗੇ ਇਹ ਕਰਨਾ ਵੀ ਜੀਭ ਨਹੀਂ ਫੜਨੀ, ਇਹ ਨਹੀਂ ਤਾਂ ਜੀਭ ਫੜ ਲਈ ਇਹ ਪਾਣੀ ਫੇਫੜਿਆਂ 'ਚ ਨਾ ਚਲੇ ਜਾਵੇ, ਇਹਦਾ ਖਿਆਲ ਰੱਖਣਾ ਜ਼ਰੂਰੀ। ਉਦੋਂ ਬਿਨਾਂ ਇੱਕ ਬਹੁਤ ਹੀ ਸਿੰਪਲ ਫਾਰਮੂਲਾ, ਤੁਸੀਂ ਡੇਢ ਕੁ ਕਿੱਲੋ ਦੁੱਧ ਲੈ ਲਓ, ਉਹਦੇ ਵਿੱਚ ਅੱਧਾ ਕਿੱਲੋ ਚੀਨੀ, ਉਹਨੂੰ ਗਰਮ ਕਰ ਲਓ, ਉਬਾਲ ਲਓ ਥੋੜ੍ਹਾ ਜਿਹਾ, ਔਰ ਉਹਨੂੰ ਠੰਡਾ ਕਰਕੇ ਪਸ਼ੂ ਨੂੰ ਇੱਕੋ ਵਾਰੀ ਪਿਆ ਦਿਓ। ਜੇ ਪੀਂਦਾ ਠੀਕ ਹੈ, ਨਹੀਂ ਪੀਂਦਾ ਨਾਲ ਨਾਲ ਨਾ ਥੋੜ੍ਹਾ ਥੋੜ੍ਹਾ ਕਰਕੇ ਦੇ ਦਿਓ, ਜੀਭ ਨਹੀਂ ਫੜਨੀ। ਉਦੋਂ ਬਿਨਾਂ ਕੁਛ ਦੇਸੀ ਇੱਕ ਹੋਰ ਫਾਰਮੂਲਾ, ਇਹ ਤੁਸੀਂ ਨੋਟ ਕਰ ਲਿਓ ਜੇ ਕਾਪੀ ਪੈਨ ਹੈਗਾ। ਇਹਦੇ ਵਿੱਚ ਕੀ ਹੈ? ਪਿਆਜ਼ ਲੈਣਾ ਸੌ ਗ੍ਰਾਮ। ਇਹ ਹਾਜ਼ਮੇ ਲਈ ਵੀ ਚੰਗਾ, ਅਫਾਰੇ ਲਈ ਵੀ ਚੰਗਾ, ਜਿਹੜਾ ਬੰਨ ਲਈ ਵੀ ਚੰਗਾ ਇਹ ਫਾਰਮੂਲਾ। ਤੁਸੀਂ ਸੌ ਗ੍ਰਾਮ ਪਿਆਜ਼ ਤੇ ਸੱਤ ਅੱਠ ਗੰਢੀਆਂ ਲਸਣ ਦੀਆਂ ਤੇ ਵੀਹ ਪੱਚੀ ਗ੍ਰਾਮ ਜੀਰਾ ਤੇ ਵੀਹ ਗ੍ਰਾਮ ਇਹ ਹਲਦੀ, ਸੌ ਗ੍ਰਾਮ ਗੁੜ, ਵੀਹ ਗ੍ਰਾਮ ਕਾਲੀ ਮਿਰਚ, ਪੰਜਾਹ ਗ੍ਰਾਮ ਅਦਰਕ ਆਦਾ ਆਪਾਂ ਕਹਿ ਦਿੰਦੇ ਹਾਂ, ਇਹ ਲੈਣਾ। ਇਹਨਾਂ ਨੂੰ ਚੀਜ਼ਾਂ ਨੂੰ ਕੁੱਟ ਲੈਣਾ, ਮਿਕਸੀ 'ਚ ਗ੍ਰਾਈਂਡ ਕਰ ਲਓ, ਜਿਵੇਂ ਇੱਕ ਪੇਸਟ ਜੀ ਬਣ ਗੂ, ਉਹਦਾ ਲੱਡੂ ਜਿਹਾ ਬਣ ਗਿਆ। ਇਹ ਲੱਡੂ ਰੋਜ਼ ਸਵੇਰੇ ਸ਼ਾਮ ਉਹਨੂੰ ਚਾਰ ਪੰਜ ਦਿਨ ਖਵਾ ਦਿਓ, ਸਾਰਾ ਜਿਹੜਾ ਜਿਹੜੀ ਕਬਜੀ ਹੋਈ ਹੋਈ ਆ ਉਹ ਪਸ਼ੂ ਨੂੰ ਠੀਕ ਹੋ ਜੂ। ਉਦੋਂ ਬਿਨਾਂ ਹੋਮੋਪੈਥੀ ਹੈ, ਇਹ ਚਾਰ ਦਵਾਈਆਂ ਨੇ, ਤੁਸੀਂ ਇਹ ਮਿਕਸ ਕਰ ਲੈਣੀਆਂ ਨੇ। ਇਹ ਤੁਸੀਂ ਗਿਆਰਾਂ ਗਿਆਰਾਂ ਐਮ ਐਲ ਦੀ ਸ਼ੀਸ਼ੀ ਲੈ ਲਿਓ, ਜਰਮਨ ਲੈ ਲਿਓ ਜਾਂ ਹੋਰ ਕਈ ਕੰਪਨੀਆਂ ਚੰਗੀਆਂ ਆਉਂਦੀਆਂ ਨੇ, ਉਹ ਲੈ ਲਿਓ। ਉਹ ਕਿਹੜੀ ਕਿਹੜੀ ਦਵਾਈ ਹੈ? ਨਕਸ ਵੋਮਿਕਾ ਦੋ ਸੌ, ਦੋ ਸੌ ਇਹਦੀ ਪਾਵਰ ਹੈ, ਓਪੀਅਮ ਦੋ ਸੌ, ਬਰਾਨੀਆ ਅਲਬਾ ਤੀਹ ਪੋਟੈਂਸੀ ਦੀ ਤੇ ਅਲੂਮੀਨਾ ਤੀਹ ਪੋਟੈਂਸੀ ਦੀ। ਇਹ ਚਾਰੇ ਦਵਾਈਆਂ ਇਕੱਠੀਆਂ ਕਰਨਾ, ਇੱਕ ਵੱਡੀ ਸ਼ੀਸ਼ੀ 'ਚ ਮਿਕਸ ਕਰਕੇ ਰੱਖ ਲਿਓ ਤੇ ਇਹਦੀ ਡੇਢ ਐਮ ਐਲ ਸਵੇਰੇ, ਦੁਪਹਿਰੇ, ਸ਼ਾਮ ਹਨਾ ਸਿਰਿੰਜ 'ਚ ਭਰ ਕੇ ਡੇਢ ਐਮ ਐਲ ਜੀਭ ਤੇ ਪਾ ਦੇਣੀ ਹੈ, ਸਵੇਰੇ, ਦੁਪਹਿਰੇ, ਸ਼ਾਮ। ਪੰਜ ਕੁ ਦਿਨ ਇਹ ਟਰੀਟਮੈਂਟ ਕਰ ਦਿਓ, ਇਹਦੇ ਨਾਲ ਜਿਹੜਾ ਕਿ ਪਸ਼ੂ ਨੂੰ ਆਰਾਮ ਆ ਜਾਊਗਾ। ਔਰ ਇਹ ਜਿਹੜੀ ਬਿਮਾਰੀ ਹੈ ਬੜੀ ਖਤਰਨਾਕ ਹੈਗੀ ਹੈ, ਇਹਨੂੰ ਲਾਈਟਲੀ ਨਹੀਂ ਲੈਣਾ ਹੈਗਾ। ਔਰ ਜੇਕਰ ਕਿਸੇ ਦੋਸਤ ਨੇ ਹਜੇ ਤਾਈਂ ਸਬਸਕ੍ਰਾਈਬ ਨਹੀਂ ਕੀਤਾ, ਇਹਨੂੰ ਚੈਨਲ ਨੂੰ ਕਰ ਲਿਓ। ਔਰ ਵੱਡੀ ਗੱਲ ਆ ਨਾ, ਇਹਨੂੰ ਦੇਖ ਲਿਆ ਕਰੋ। ਕਈ ਬੰਦੇ ਨਾ ਦੇਖਣ ਲੱਗੇ, ਇੱਕ ਮਿੰਟ ਦੇਖਿਆ ਹਨਾ, ਕੁਛ ਲੱਗਿਆ ਵੀ ਆਏ ਆ ਬੋਰ ਆ ਜਾਂ ਫਲਾਨਾ, ਕਿਉਂਕਿ ਜਦੋਂ ਸਾਰਾ ਦੇਖਾਂਗੇ ਨਾ ਫੇਰ ਨੌਲੇਜ ਪੂਰੀ ਮਿਲਦੀ ਹੈ। ਸੋ ਇੱਕ ਵਾਰੀ ਸ਼ੁਰੂ ਕਰ ਲਿਆ ਵਿਹਲੇ ਟਾਈਮ ਤੇ ਐਂਡ ਤੱਕ ਦੇਖਿਆ ਕਰੋ। ਜਿਹੜੇ ਮੇਰੇ ਵੀਡੀਓ ਬਣਦੇ ਨੇ ਉਹ ਮੈਂ ਬੜੀ ਜਿਹੜੀ ਮਿਹਨਤ ਨਾਲ ਬਣਾਉਣਾ ਤਾਂ ਕਿ ਪੂਰੀ ਜਾਣਕਾਰੀ ਤੁਹਾਨੂੰ ਦਵਾਂ ਔਰ ਜਿਹੜੇ ਪਸ਼ੂ ਧਨ ਆ ਉਹਨਾਂ ਨੂੰ ਆਪਾਂ ਬਚਾ ਸਕੀਏ ਬਿਮਾਰੀਆਂ ਤੋਂ ਔਰ ਪੈਸੇ ਨਾ ਖਰਚਣੇ ਪੈਣ। ਠੀਕ ਹੈ ਜੀ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। Thank you very much.